जी सर, नहीं किया अभी।
ਤੇ ਨਾਲੇ ਤੂੰ ਕਦੇ ਕਹੀ ਜਾਂਦਾ ਵੀ ਕਹਿੰਦੇ ਆ ਉਹ।
नहीं, जब
ਜਦ ਮੈਂ ਤੈਨੂੰ ਹੁਣ ਪੁੱਛਿਆ ਵੀ ਜੇ ਤੂੰ ਕਹਿੰਦੇ ਤੂੰ ਮੰਨਦੇ ਕਹਿੰਦੇ ਨਹੀਂ, ਹੁਣ ਕਹਿੰਦਾ ਮੈਂ ਇੱਕ ਵਾਰ ਕਿਹਾ ਤਾਂ।
जब वो जो साहब आए थे तभी किया था। उसके बाद- हाँ, जो ही है।
ਸੱਚ ਬੋਲ ਜੋ ਜੋ ਹੈਗਾ। ਕੌਣ ਕਦੇ ਕਿਹਾ ਕਿਸੇ ਨੇ ਲਾਇਸੈਂਸ ਬਾਰੇ?
हाँ, ये जब साहब आए तभी किया।
ਇਹਨਾਂ ਨੇ ਸਾਹਿਬ ਦੇ ਇਲਾਵਾ ਗੁਰਦੁਆਰੇ ਵਾਲੇ ਨੇ?
हाँ जी। नहीं किया।
ਨਹੀਂ ਕਿਹਾ?
ਨਹੀਂ, कभी नहीं।
ਕਦੇ ਗੁਰਦੁਆਰੇ ਨੇ ਪੁੱਛਿਆ ਤੁਹਾਨੂੰ ਲਾਇਸੈਂਸ ਦਾ?
ਗੁਰਦੁਆਰੇ ਵਾਲੇ ਆਂਦੇ ਨਹੀਂ।
ਜਿਹੜਾ ਵੀ ਤੁਹਾਡੇ ਕਿਰਾਇਆ ਇਕੱਠਾ ਕਰਦਾ, ਉਹਨੇ ਪੁੱਛਿਆ?
उन्होंने नहीं पूछा।
ਕਿਰਾਏ ਨਾਲ ਮਤਲਬ ਹੈ ਨਾ।
हाँ जी।
ਸੁਨੀਲ ਹੈ, ਸੁਨੀਲ ਸਿੰਘ ਕਿਆ ਕੁਮਾਰ?
हाँ जी, हाँ जी।
ਕਿਆ ਹਾਂਜੀ ਹਾਂਜੀ? ਸੁਨੀਲ ਕੁਮਾਰ ਹੈ ਕਿ ਸਿੰਘ ਹੈ?
ਸੁਨੀਲ ਹੈ ਖਾਲੀ।
ਦਿਖਾਈ ਮੈਨੂੰ ਇਹ ਆਪਣਾ ਆਧਾਰ ਕਾਰਡ।
ਆਧਾਰ ਕਾਰਡ ਹੈ ਨਹੀਂ।
ਕਿੱਥੇ ਹੈ? ਇੱਥੇ ਦਿੰਦੇ ਦੀ ਪਰਚੀ ਪੁਰਚੀ?
ਹਾਂਜੀ।
ਪਰਚੀ ਦਿੰਦੇ ਆ?
ਹਾਂਜੀ, ਹਾਂਜੀ।
ਫੂਡ ਐਂਡ ਸੇਫਟੀ ਲਾਇਸੈਂਸ ਹੈਗਾ ਇਹ? ਬਣਾਉਣਾ ਕਦੋਂ ਹੈ? ਕੀ ਖਵਾ ਰਹੇ ਆ? ਕੀ ਖਵਾ ਰਹੇ ਤੁਸੀਂ?
ਭੇਲਪੂਰੀ।
ਪਰਚੀ ਕੌਣ ਖਵਾਉਂਦਾ, ਕੱਟਦਾ ਤੁਹਾਡੀ? ਪਰਚੀ ਕੌਣ ਕੱਟਦਾ ਤੁਹਾਡੀ? ਪਰਚੀ ਕੱਟਦਾ ਕੋਈ?
ਹਾਂਜੀ, ਹਾਂਜੀ।
ਜਿਹੜਾ ਤੁਹਾਡੀ ਪਰਚੀ ਕੱਟਦਾ, ਉਹਨੇ ਤੁਹਾਨੂੰ ਕਿਹਾ ਫੂਡ ਐਂਡ ਸੇਫਟੀ ਲਾਇਸੈਂਸ ਬਾਰੇ?
अभी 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 आए ਨਵੇਂ ਨਵੇਂ, ਥੋੜੇ ਦਿਨ ਹੋਏ ਸਾਨੂੰ।
ਕਿੰਨੇ ਦਿਨ ਹੋਏ?
ਬਸ ਥੋੜੇ ਹੀ ਦਿਨ ਹੋਏ।
ਅੱਛਾ। ਨਹੀਂ, ਪਹਿਲਾਂ ਕਿੱਥੋਂ ਹੈ?
ਪਹਿਲਾਂ ਜਨਮ ਆਪਣਾ ਪੜ੍ਹਿਆ ਲਿਖਿਆ ਇੱਥੇ ਹੀ ਹੈ, ਅਨੰਦਪੁਰ ਸਾਹਿਬ।
ਅੱਛਾ, ਉਹਦਾ ਪਿਛੋਕੜ ਕਿੱਥੇ ਹੈ?
ਹਾਂਜੀ।
ਵੈਸੇ ਪਿਛੋਕੜ ਕਿੱਥੋਂ ਆ?
ਪਿੱਛੇ ਤੋਂ ਹੀ।
ਹਾਂ।
ਪਿੱਛੇ ਦੇ ਬਾਪੂ ਯੂਪੀ ਦੇ ਜੀ।
ਯੂਪੀ ਦੇ ਆ। ਆਹ ਤੁਹਾਡੇ ਬਾਪੂ ਜੀ ਹੈ?
ਹਾਂਜੀ, ਹਾਂਜੀ।
ਉੱਪਰ ਦੇਖ ਕੇ ਬਾਪੂ ਜੀ ਮੂੰਹ ਆਪਣਾ ਦਾ। ਕੀ ਨਾਂ ਤੁਹਾਡਾ?
ਇੰਦਰਪਾਲ ਜੀ।
ਇੰਦਰਪਾਲ, ਹਾਂ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਇਧਰ ਹੋ ਗਏ 40 ਸਾਲ ਹੋ ਗਏ ਜੀ।
ਆਹ ਤਾਂ ਰਾਜਕੁਮਾਰ ਦਾ। ਤੁਹਾਡੀ ਫੋਟੋ?
ਇਹ ਮੇਰੀ ਹੈ।
ਰਾਜਕੁਮਾਰ।
ਵੈਸੇ ਸੋਨੂ ਨਾਮ ਹੈ ਮੇਰਾ ਘਰ ਦਾ ਜੀ। ਇਹ ਸਕੂਲ ਦੇ ਜਿਹੜੇ ਕਾਗਜ਼ ਪੱਤਰ ਹੈ ਰਾਜ
ਰਾਜਕੁਮਾਰ, ਰਾਜਕੁਮਾਰ ਦੱਸੋ।
ਕੀ ਹੈ?
ਪੂਰਾ ਨਾਮ ਸੰਜੂ ਹੈ।
ਕਿੱਥੋਂ ਹੈ ਤੁਸੀਂ?
ਹਾਂਜੀ।
ਅੱਛਾ, ਹੈ ਕਿੱਥੋਂ ਹੈ ਮੇਰਾ ਭਰਾ?
ਚਲੋ 150 ਰੁਪਏ ਹੋ ਗਏ।
ਮੂੰਹ ਕਰੀ ਇੱਧਰ ਮੇਰਾ ਵੀ, ਕਿੱਥੋਂ ਹੈ ਤੁਸੀਂ?
ਲੋਕਲ ਅਨੰਦਪੁਰ ਸਾਹਿਬ ਹੀ ਰਹਿੰਦਾ ਜੀ।
ਪਹਿਲਾਂ ਕਿੱਥੋਂ ਆ? ਪਿਛੋਕੜ?
ਯੂਪੀ ਸਾਈਡ ਦਾ ਜੀ।
ਯੂਪੀ ਤੋਂ ਹੈ।
राजू।
ਰਾਜੂ ਸਿੰਘ ਕਿ ਕੁਮਾਰ ਕੇ ਲਾਲ?
ਹਜੇ ਤਾਂ ਜੀ ਰਾਜੂ ਹੀ ਹੈ ਜੀ।
ਹਜੇ ਰਾਜੂ।
आप यूपी के रहने वाले हो?
हाँ जी, हाँ।
है ना? मजानपुर।
ਹਾਂਜੀ, ਮੌਜਮਪੁਰ।
मौजमपुर।
ਹਾਂਜੀ।
तो तहसील कौन सी पड़ती है?
ਇਹ ਤਹਿਸੀਲ ਪੜਦੀ ਜੀ ਬਸੋਲੀ। ਬਸੋਲੀ।
बसौली।
हाँ जी।
यूपी।
ਤੁਸੀਂ ਸਾਰੇ ਆਪ।
कितने साल हो गए यहाँ पे आए हुए?
ਇੱਧਰ ਹੋ ਗਏ ਜੀ 3-4 ਸਾਲ ਹੋ ਗਏ।
3-4 साल हो गए हैं यहाँ पे आए हुए।
हाँ जी।
तो पंजाबी कैसे बोल लेते हो?
ਬਸ ਏਦਾਂ ਹੀ ਰਹਿੰਦੇ ਰਹਿੰਦੇ ਸਿੱਖ ਗਏ ਜੀ।
हैं? इधर रहने सीख गए? हैं?
ਪੂਰਾ ਨਾਮ ਬੋਲ ਜੋ। ਕੀ ਨਾਮ ਹੈ?
कहाँ के हैं? कौन सा गांव है, जिला कौन सा, मतलब तहसील कौन सा है?
कन्नौज।
कन्नौज। ठीक है। कितनी देर हो गई यहाँ पे आए हुए?
20-25 ਸਾਲ ਹੋ ਗਏ।
20-25 साल हो गया।
ਨਾਮ ਕਿਆ ਹੈ ਫੇਰ ਬੋਲੀਂ ਦੁਬਾਰਾ ਯਾਰ।
ਰਾਮਵਿਲਾਸ।
ਲਾਇਸੈਂਸ ਹੈਗਾ ਫੂਡ ਐਂਡ ਸੇਫਟੀ ਦਾ? ਹੈਂ? ਦਿਖਾਈ, ਦਿਖਾਈ। ਕਿੱਥੋਂ ਆ ਵੀਰੇ ਤੁਸੀਂ?
ਲੋਕਲ ਹੈ ਜੀ।
ਕਿੱਥੋਂ ਹੈ? ਕਿੱਥੋਂ ਦੇ ਆ?
रहने वाले हो?
ਇੱਥੇ ਦੇ ਹੈ ਜੀ, ਅਨੰਦਪੁਰ ਦੇ।
ਪਹਿਲਾਂ ਕਿੱਥੋਂ ਪਿਛੋਕੜ?
ਪਹਿਲਾਂ ਪਿੱਛੇ ਤੋਂ ਆਏ ਜੀ।
ਹੈਂ?
ਪਿੱਛੇ ਤੋਂ ਆਏ।
ਕਿੱਥੋਂ?
ਦਿੱਲੀ ਤੋਂ।
ਦਿੱਲੀ ਤੋਂ। ਯੂਪੀ ਦੇ ਨਹੀਂ ਤੁਸੀਂ?